ਨਮਸਕਾਰ, ਸਤਿ ਸ਼੍ਰੀ ਅਕਾਲ। DDJalandhar ਦੇ ਸਾਰੇ ਦਰਸ਼ਕਾਂ ਦਾ ਮੈਂ ਡਾਕਟਰ ਪੂਜਾ ਕਪੂਰ ਨਿੱਘਾ ਸਵਾਗਤ ਕਰਦੀ ਹਾਂ। ਦਰਸ਼ਕੋ, ਸ਼ੁਰੂ ਹੋਣ ਲੱਗਾ ਹੈ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ ਹੈਲੋ ਡਾਕਟਰ, ਔਰ ਜਿੱਦਾਂ ਤੁਸੀਂ ਜਾਣਦੇ ਆ, ਇੱਕ ਲਾਈਵ ਟੈਲੀਕਾਸਟ ਪ੍ਰੋਗਰਾਮ ਹੈ ਤੇ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਹੈ। ਸਾਡੇ ਨੰਬਰ ਤੁਹਾਨੂੰ ਜ਼ਬਾਨੀ ਯਾਦ ਨੇ, ਫਿਰ ਵੀ ਇੱਕ ਵਾਰੀ ਦੱਸਦਾ: 0181 281 4261, 281 4264। ਦਰਸ਼ਕੋ, ਹੈਲੋ ਡਾਕਟਰ ਇਹੋ ਜਿਹਾ ਪ੍ਰੋਗਰਾਮ ਹੈ ਜਿਹਦੇ ਵਿੱਚ ਹਰ ਹਫਤੇ ਅਸੀਂ ਤੁਹਾਡੇ ਰੂਬਰੂ ਲੈ ਕੇ ਆਉਂਦੇ ਹਾਂ ਸਪੈਸ਼ਲਿਸਟ ਡਾਕਟਰਸ ਨੂੰ ਤੇ ਆਪਾਂ ਚਰਚਾ ਕਰਦੇ ਹਾਂ ਅਲੱਗ-ਅਲੱਗ ਬਿਮਾਰੀਆਂ ਬਾਰੇ। ਆਸ਼ਾ ਕਰਦੀ ਹਾਂ ਕਿ ਤੁਹਾਡੇ ਸਾਰਿਆਂ ਦੀ, ਸਾਰੇ ਦਰਸ਼ਕਾਂ ਦੀ ਦੀਵਾਲੀ ਬਹੁਤ ਵਧੀਆ ਗਈ ਹੋਏਗੀ ਤੇ ਸੁੱਖ ਸਮਰਿੱਧੀ ਤੁਹਾਡੇ ਘਰਾਂ 'ਚ ਆਵੇ। ਲੇਕਿਨ ਦੀਵਾਲੀ ਦੇ ਵਿੱਚ ਜਿੰਨੇ ਪਟਾਕੇ ਅਸੀਂ ਫੋੜੇ ਹਨਾ, ਤੇ ਉਹਦੇ ਨਾਲ ਸਾਡੇ ਐਟਮੋਸਫੇਅਰ ਨੂੰ, ਸਾਡੇ ਵੈਦਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਪਟਾਕਿਆਂ ਦੀ ਆਵਾਜ਼ ਤੋਂ, ਪਟਾਕਿਆਂ ਦੇ ਧੂਏ ਤੋਂ। ਤੇ ਨਾਲ ਹੀ ਦੀਵਾਲੀ ਦੇ ਆਸ-ਪਾਸ ਸਾਡਾ ਮੌਸਮ ਜਿਹੜਾ ਹੈਗਾ ਚੇਂਜ ਹੋ ਜਾਂਦਾ ਹੈ। ਇਸ ਬਦਲਦੇ ਮੌਸਮ ਵਿੱਚ ਬਹੁਤ ਸਾਰੀਆਂ ਐਲਰਜੀ ਪ੍ਰੋਬਲਮਸ ਤੇ ਸਾਹ ਦੀ ਤਕਲੀਫਾਂ ਨਿਕਲ ਕੇ ਆਉਂਦੀਆਂ ਨੇ। ਜੀ ਹਾਂ ਦਰਸ਼ਕੋ, ਅੱਜ ਅਸੀਂ ਚਰਚਾ ਕਰਾਂਗੇ ਬਦਲਦੇ ਮੌਸਮ ਵਿੱਚ ਹੋਣ ਵਾਲੀ ਐਲਰਜੀਜ਼ ਅਤੇ ਅਸਥਮਾ ਯਾਨੀ ਕਿ ਦਮੇ ਦੀ ਬਿਮਾਰੀ ਬਾਰੇ, ਜਿਹਦੇ ਲਈ ਅੱਜ ਅਸੀਂ ਐਲਰਜੀ ਦੇ ਸਪੈਸ਼ਲਿਸਟ ਡਾਕਟਰ, ਡਾਕਟਰ ਦੀਪਕ ਮੋਦੀ ਜੀ ਆਪਣੇ ਸਟੂਡੀਓ ਵਿੱਚ ਬੁਲਾਏ ਨੇ। ਡਾਕਟਰ ਦੀਪਕ, ਤੁਹਾਡਾ ਸਾਡੇ ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ ਡਾਕਟਰ ਸਾਹਿਬ। ਡਾਕਟਰ ਦੀਪਕ ਅਸਥਮਾ, ਐਲਰਜੀ ਤੇ ਟੀਬੀ ਦੇ ਸਪੈਸ਼ਲਿਸਟ ਨੇ ਤੇ ਪਿਛਲੇ ਕਿੰਨੇ ਹੀ ਸਾਲਾਂ ਤੋਂ ਆਪਣੀ ਸੇਵਾਵਾਂ ਇਸ ਸ਼ਹਿਰ ਨੂੰ ਦੇ ਰਹੇ ਨੇ। ਡਾਕਟਰ ਦੀਪਕ, ਮੌਸਮ ਬਦਲ ਰਿਹਾ ਹੈ, ਦੀਵਾਲੀ ਤੋਂ ਬਾਅਦ ਅਕਸਰ ਧੂਏ ਵਿੱਚ ਕਾਫੀ ਧੂਆਂ ਆਪਣੇ ਆਸ ਪੜੋਸ ਵਿੱਚ ਅਸੀਂ ਦੇਖਦੇ ਹਾਂ, ਨਾਲ ਹੀ ਪਰਾਲੀ ਜਲਾਉਂਦੇ ਕਾਫੀ ਜ਼ਿਆਦਾ ਧੂਆਂ ਜਿਹੜਾ ਨੁਕਸਾਨ ਦੇ ਰਿਹਾ ਹੈ। ਇਹਦੇ ਵਿੱਚ ਨਿਕਲ ਕੇ ਆਉਂਦੀਆਂ ਨੇ ਕਾਫੀ ਜ਼ਿਆਦਾ ਐਲਰਜੀ ਪ੍ਰੋਬਲਮਸ ਅਤੇ ਦਮੇ ਦੀ, ਸਾਹ ਦੀ ਤਕਲੀਫਾਂ। ਤੇ ਡਾਕਟਰ ਸਾਹਿਬ, ਛਾਤੀ ਦੀਆਂ ਐਸੀ ਕਿਹੜੀ ਤਕਲੀਫਾਂ ਨੇ ਜਿਹੜੇ ਮੌਸਮ ਬਦਲਣ ਦੇ ਨਾਲ ਹੁੰਦੀਆਂ ਨੇ?
ਦੋਸਤੋ ਦੇਖੋ, ਮੌਸਮ ਚੇਂਜ ਹੁੰਦਾ, ਆਪਾਂ ਕਹਿੰਦੇ ਕਿ 4 ਮਹੀਨੇ ਸਰਦੀ ਦੇ, 4 ਮਹੀਨੇ ਗਰਮੀ ਦੇ ਤੇ 4 ਮਹੀਨੇ ਬਦਲਦੀ ਰੁੱਤ ਦੇ।
ਜੀ।
ਇਹ ਬਦਲਦੀ ਰੁੱਤ ਵਿੱਚ ਮੌਸਮ ਸੁਹਾਵਣਾ ਹੋ ਜਾਂਦਾ ਹੈਗਾ, ਸਾਰੇ ਅੱਛਾ ਫੀਲ ਕਰਦੇ ਆ।
ਜੀ।
ਬਟ ਇਸ ਦੇ ਨਾਲ ਨਾਲ ਛਾਤੀ ਤੇ ਇਸ ਕਈ ਪੇਸ਼ੈਂਟਸ 'ਤੇ ਬੜਾ ਗੰਦਾ ਅਸਰ ਆਉਂਦਾ ਹੈ।
ਜਿਹੜੀ ਕਾਮਨ ਪ੍ਰੋਬਲਮ ਬਦਲਦੇ ਮੌਸਮ ਵਿੱਚ ਹੁੰਦੀ ਹੈ, ਸਪੈਸ਼ਲੀ ਦਮਾ ਅਤੇ ਹੋਰ ਐਲਰਜੀ ਕਾਫੀ ਵੱਧ ਜਾਂਦੀ ਹੈਗੀ ਹੈ।
ਡਾਕਟਰ ਸਾਹਿਬ, ਇਹਦਾ ਰੀਜ਼ਨ ਕੀ ਹੈ? ਬਦਲਦੇ ਮੌਸਮ ਵਿੱਚ ਐਦਾਂ ਦਾ ਕੀ ਹੋ ਜਾਂਦਾ ਹੈ ਕਿ ਜਿਹੜਾ ਮਰੀਜ਼ ਇੰਨੀ ਦੇਰ ਦਾ, ਇੰਨੇ ਮਹੀਨਿਆਂ ਦਾ ਬਿਲਕੁਲ ਠੀਕ ਚੱਲ ਰਿਹਾ ਹੈ? ਕਿਉਂਕਿ ਅਸਥਮਾ ਇੱਕ ਇਹੋ ਜਿਹੀ ਬਿਮਾਰੀ ਹੈ, ਦਮਾ, ਜਿਹੜੀ ਕਿ ਖਤਮ ਨਹੀਂ ਹੁੰਦੀ, ਹੁੰਦੀ ਹੈ ਅੰਦਰ, ਲੇਕਿਨ ਮਰੀਜ਼ ਸਟੇਬਲ ਰਹਿੰਦਾ ਹੈ ਦਵਾਈਆਂ ਤੇ। ਬਦਲਦੇ ਮੌਸਮ ਵਿੱਚ ਹੀ ਉਹਨੂੰ ਤਕਲੀਫਾਂ ਕਿਉਂ ਆਉਣ ਲੱਗ ਪੈਂਦੀਆਂ?
ਜੀ ਬਿਲਕੁਲ, ਬਹੁਤ ਅੱਛਾ ਕੁਐਸਚਨ ਹੈ ਕਿ ਬਦਲਦੇ ਮੌਸਮ 'ਚ ਹੀ ਕਿਉਂ ਵੱਧ ਜਾਂਦਾ ਹੈਗਾ।
ਜੀ।
ਕਿ ਜਦੋਂ ਬਦਲਦਾ ਮੌਸਮ ਹੁੰਦਾ ਹੈ, ਹਵਾ ਠੰਡੀ ਹੋ ਜਾਂਦੀ ਹੈ ਤੇ ਇਹਦੇ ਵਿੱਚ ਨਮੀ ਘੱਟ ਜਾਂਦੀ ਹੈ, ਖੁਸ਼ਕ ਹੋ ਜਾਂਦੀ ਹੈ ਹਵਾ।
ਜੀ। ਜੀ।
ਜਦੋਂ ਇਹ ਖੁਸ਼ਕ ਹਵਾ ਛਾਤੀ ਵਿੱਚ ਜਾਂਦੀ ਹੈ ਤਾਂ ਛਾਤੀ ਦੇ ਨਾ ਜਿਹੜੀ ਸਾਹ ਦੀ ਨਾਲੀ ਇੱਕ ਲੇਅਰ ਹੁੰਦੀ ਹੈ, ਜਿਹਨੂੰ ਆਪਾਂ ਮਿਊਕਸ ਲੇਅਰ ਕਹਿੰਦੇ ਹੈਗੇ ਆ, ਉਹ ਸੁੱਕਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਜਦੋਂ ਹੁੰਦੀ ਹੈ ਤਾਂ ਕੁਛ ਵੀ ਇਹ ਕੋਈ ਬਾਹਰ ਵਾਇਰਸ ਹੈ, ਕੀਟਾਣੂ, ਮਿੱਟੀ, ਧੂਲ ਜੋ ਅੰਦਰ ਜਾਂਦਾ ਹੈ, ਉਹ ਛਾਤੀ ਨੂੰ ਬੜਾ ਸੰਵੇਦਨਸ਼ੀਲ ਬਣਾ ਬਣਾ ਦਿੰਦਾ ਹੈ ਤਾਂ ਕਿ ਉਸੇ ਕੋਈ ਵੀ ਚੀਜ਼ ਐਲਰਜੀ ਹੈ ਜਾਂ ਇਨਫੈਕਸ਼ਨ ਹੈ ਵੱਧ ਜਾਵੇ।
ਜੀ। ਜੀ। ਡਾਕਟਰ ਸਾਹਿਬ, ਇਸ ਮੌਸਮ ਵਿੱਚ ਮੈਂ ਦੇਖ ਰਹੀ ਹਾਂ, ਜਿੱਦਾਂ ਆਪਣੀ ਓਪੀਡੀ ਵਿੱਚ ਵੀ, ਕਿ ਕਾਫੀ ਡਰਾਈਨੈਸ ਵਾਲੇ ਬੱਚੇ ਆਣਾ ਸ਼ੁਰੂ ਹੋ ਗਏ ਹੈ। ਸਕਿਨ, ਚਮੜੀ ਉਹਨਾਂ ਦੀ ਬਿਲਕੁਲ ਡਰਾਈ, ਐਗਜ਼ੀਮਾ ਔਰ ਅਰਟੀਕੇਰੀਆ ਦੇ ਮਰੀਜ਼ ਆਣੇ ਸ਼ੁਰੂ ਹੋ ਗਏ। ਡਾਕਟਰ ਸਾਹਿਬ, ਰੀਜ਼ਨ ਕੀ ਹੈ? ਐਲਰਜੀਜ਼ ਕਿਉਂ ਨਹੀਂ ਪ੍ਰੋਪਰ, ਕਿਉਂ ਨਹੀਂ ਠੀਕ ਹੋ ਪਾਉਂਦੀਆਂ ਨੇ?
ਦੇਖੋ, ਬਦਲਦੇ ਮੌਸਮ ਵਿੱਚ ਕਈ ਕਾਰਨ ਹੈ ਜਿਹੜੀ ਐਲਰਜੀ ਵਧਾਉਂਦੇ ਹੈਗੇ ਆ।
ਜੀ।
ਸਪੈਸ਼ਲੀ ਫੁੱਲਾਂ ਵਾਲਾ ਮੌਸਮ ਹੈ, ਫੁੱਲ ਆਪਣੇ ਜਿਹੜੇ ਪੋਲਨਸ ਹੈ ਛੋੜ ਰਹੇ ਹੈਗੇ ਆ ਚਾਰੋਂ ਪਾਸੇ।
ਜੀ।
ਫਿਰ ਦੇਖੋ, ਅੱਜ ਕੱਲ੍ਹ ਚਾਰੋਂ ਪਾਸੇ ਪਰਾਲੀ ਸਾੜੀ ਜਾ ਰਹੇ ਹੈਗੇ ਆ।
ਜੀ।
ਨੋ ਡਾਊਟ ਕਿ ਕੇਸ ਘੱਟ ਗਏ, ਬਟ ਫਿਰ ਵੀ ਬਹੁਤ ਕੇਸ ਆਉਂਦੇ ਆ।
ਜੀ।
ਫੈਸਟੀਵਲ ਸੀਜ਼ਨ ਹੈ, ਫੈਸਟੀਵਲ ਸੀਜ਼ਨ 'ਚ ਸਾਰੇ ਬਾਹਰ ਨਿਕਲਦੇ ਹੈਗੇ ਆ।
ਜੀ।
ਜਿਹੜਾ ਗੱਡੀਆਂ ਦਾ ਧੂੰਆਂ ਨਿਕਲਦਾ ਹੈ, ਠੀਕ ਹੈ, ਉਹ ਬੜਾ ਐਲਰਜੀ ਵਧਾ ਰਿਹਾ ਹੈਗਾ।
ਇਹ ਵੀ ਬਹੁਤ ਵੱਡਾ ਰੀਜ਼ਨ ਹੈ ਡਾਕਟਰ ਸਾਹਿਬ।
ਹੂੰ
ਮੈਨੂੰ ਲੱਗਦਾ ਹੈ ਕਿ ਕਾਰਾਂ, ਗੱਡੀਆਂ ਬਹੁਤ ਵੱਧ ਗਈਆਂ ਨੇ ਸ਼ਹਿਰ ਵਿੱਚ ਤੇ ਉਹਦਾ ਪੋਲਿਊਸ਼ਨ ਇਹ ਕਿਤੇ ਨਾ ਕਿਤੇ ਸਾਡੀ ਛਾਤੀ ਨੂੰ, ਸਾਡੇ ਬੱਚਿਆਂ ਨੂੰ, ਸਕਿਨ ਨੂੰ ਜ਼ਰੂਰ ਤਕਲੀਫ ਦੇ ਰਿਹਾ ਹੈ।
ਹੂੰ ਹੂੰ
ਡਾਕਟਰ ਸਾਹਿਬ, ਪ੍ਰੈਸਿਪਿਟੇਟਿੰਗ ਫੈਕਟਰਸ ਕਿਹੜੇ ਨੇ?
ਹੂੰ ਹੂੰ
ਮਤਲਬ ਅਸਥਮਾ, ਬੇਸਲਾਈਨ ਅਸਥਮਾ ਚੱਲ ਰਿਹਾ ਹੁੰਦਾ ਹੈ ਤੇ ਇਸ ਤਰ੍ਹਾਂ ਦਾ ਕੀ ਹੋ ਜਾਂਦਾ ਹੈ, ਕਿਹੜੇ ਟ੍ਰਿਗਰਸ ਨੇ ਜਿਨ੍ਹਾਂ ਤੋਂ ਦਮਾ ਯਾਨੀ ਕਿ ਅਸਥਮਾ ਦੀ ਪ੍ਰੋਬਲਮ ਵੱਧ ਜਾਂਦੀ ਹੈ?
ਜਿਹੜੇ ਟ੍ਰਿਗਰ ਹੈਗੇ ਆ, ਉਹਨੂੰ ਆਪਾਂ ਦੋ ਕੈਟਾਗਰੀ 'ਚ ਰੱਖਦੇ ਆ।
ਜੀ।
ਇੱਕ ਕੈਟਾਗਰੀ ਹੈ ਕਿ ਜਿਹੜੇ ਅਲਰਜਨਸ ਹੁੰਦੇ ਹੈਗੇ ਆ, ਜਿਹੜੇ ਇਹਨੂੰ ਵਧਾਉਂਦੇ ਆ, ਤੇ ਦੂਜੀ ਕੈਟਾਗਰੀ ਹੈ ਇਰੀਟੈਂਟਸ ਹੁੰਦੇ ਆ, ਜਿਹੜੇ ਅੰਦਰ ਸੋਜ਼ਿਸ਼ ਪੈਦਾ ਕਰਦੇ ਹੈਗੇ ਆ।
ਜੀ। ਜੀ।
ਜਿਹੜੇ ਅਲਰਜਨਸ ਹੁੰਦੇ ਆ, ਉਹਦੇ ਵਿੱਚ ਜਿਹੜੇ ਆਪਾਂ ਕਹਿੰਦੇ ਆ ਡਸਟ ਮਾਈਟ, ਡਸਟ ਮਾਈਟ ਜਿਹੜਾ ਹੁੰਦਾ ਪਰਦੇ, ਕੱਪੜੇ, ਚਾਦਰਾਂ, ਸਿਰਹਾਣੇ, ਇਹਨਾਂ ਵਿੱਚ ਕਰੋੜਾਂ ਗਿਣਤੀ 'ਚ ਇਹੋ ਜਿਹੇ ਕੀਟਾਣੂ ਹੁੰਦੇ ਜਿਹੜੇ ਦਿਖਦੇ ਨਹੀਂ ਹੈਗੇ, ਔਰ ਮੈਕਸਿਮਮ ਕਾਰਨ ਹੁੰਦੇ ਕਿ ਇਹ ਐਸਥਮਾ ਵਧਾਉਂਦੇ ਹੈਗੇ ਆ।
ਜੀ। ਜੀ। ਓਕੇ।
ਸਪੈਸ਼ਲੀ ਜਿਵੇਂ ਆਪਾਂ ਹੁਣ ਸਰਦੀ ਵਾਲੇ ਕੱਪੜੇ ਨਿਕਾਲਦੇ ਹੈਗੇ, 6-6 ਮਹੀਨੇ ਪਏ ਰਹਿੰਦੇ ਹੈਗੇ ਆ ਟਰੰਕਾਂ ਵਿੱਚ, ਉਹ ਕੱਪੜੇ ਵਿੱਚ ਇਹ ਡਸਟ ਮਾਈਟ ਨਾਲ ਭਰੇ ਹੁੰਦੇ ਹੈਗੇ ਆ।
ਜੀ ਜੀ। ਡਾਕਟਰ ਸਾਹਿਬ, ਕੀ ਪ੍ਰੀਕਾਸ਼ਨਸ ਲਿੱਤੀਆਂ ਜਾਣ? ਵੈਸੇ ਤਾਂ ਮਾਵਾਂ ਬਹੁਤ ਕੇਅਰਫੁਲ ਹੁੰਦੀਆਂ ਨੇ, ਲੇਕਿਨ ਫਿਰ ਵੀ ਮੈਂ ਦੇਖਿਆ ਕਿ ਕਈ ਵਾਰੀ ਉਹਨਾਂ 'ਚ ਇੱਕ ਅਜੀਬ ਜਿਹੀ ਸਮੈਲ ਹੋ ਜਾਂਦੀ ਹੈ, ਇੱਕ ਅਜੀਬ ਜਿਹੀ ਫੀਲ ਆਉਂਦੀ ਹੈ ਉਹਨਾਂ ਕੱਪੜਿਆਂ ਵਿੱਚ ਜਿਹੜੇ ਵੀ ਆਪਾਂ ਰੱਖੇ ਹੈ। ਇੱਕ ਤਾਂ ਪਹਿਲਾਂ ਇਹ ਦੱਸੋ ਕਿ ਜਿੱਦਾਂ ਕੱਪੜੇ ਇੱਕਦਮ ਆਪਾਂ ਕੱਢੇ, ਉਹਨਾਂ ਨੂੰ ਕਿਸ ਤਰ੍ਹਾਂ, ਉਹਨੂੰ ਕੀ ਟ੍ਰੀਟਮੈਂਟ ਦਿੱਤੀ ਜਾਏ ਜਿਸ ਤੋਂ ਬਾਅਦ ਆਪਣੇ ਆਪ ਨੂੰ ਜਾਂ ਆਪਣੇ ਬੱਚਿਆਂ ਨੂੰ ਉਹ ਕੱਪੜੇ ਪਵਾਏ ਜਾਣ?
ਜਿਹੜੇ ਕੱਪੜੇ ਆ, ਉਹਨਾਂ ਨੂੰ ਪ੍ਰੋਪਰ ਵਾਸ਼ ਕੀਤੇ ਜਾਣ।
ਜੀ।
ਜੇ ਹੋ ਸਕਦਾ ਉਹਨੂੰ ਡਰਾਈ ਕਲੀਨ ਕੀਤੇ ਜਾਣ। ਵਾਸ਼ ਕਰਕੇ ਇੱਕ ਖਿਆਲ ਰੱਖਣਾ ਕਿ ਉਹਨੂੰ ਧੁੱਪੇ ਨਹੀਂ ਸੁਕਾਉਣਾ ਹੈਗਾ, ਕਿਉਂਕਿ ਧੁੱਪ ਲਗਾਉਣਾ, ਹਵਾ ਚੱਲਦੀ ਹੈ, ਹਵਾ ਵਿੱਚ ਪੋਲਨ ਹੈ, ਉਹ ਸਾਰੇ ਕੱਪੜਿਆਂ ਵਿੱਚ ਪੋਲਨ ਭਰ ਜਾਂਦੇ ਹੈਗੇ ਆ। ਤੇ ਕੋਸ਼ਿਸ਼ ਕਰੋ ਕਿ ਉੱਥੇ ਸੁਕਾਓ ਜਿੱਥੇ ਹਵਾ ਨਾ ਚੱਲੇ।
ਅੱਛਾ ਜੀ।
ਠੀਕ ਹੈ।
ਇਹ ਬਹੁਤ ਹੀ ਅੱਛਾ ਪੁਆਇੰਟ ਸਾਨੂੰ ਡਾਕਟਰ ਮੋਦੀ ਜੀ ਨੇ ਦੱਸਿਆ। ਅਕਸਰ ਆਪਾਂ ਇਹੀ ਕਰਦੇ ਹਾਂ ਕਿ ਹੁਣ ਆਪਾਂ ਅਲਮਾਰੀਆਂ ਖੋਲਾਂਗੇ, ਟਰੰਕ ਖੋਲਾਂਗੇ, ਉਹਦੇ ਚੋਂ ਆਪਾਂ ਆਪਣੇ ਫੇਵਰੇਟ ਸਰਦੀਆਂ ਦੇ ਕੱਪੜੇ ਕੱਢਾਂਗੇ, ਉਹਨਾਂ ਨੂੰ ਧੁੱਪੇ ਪਾਵਾਂਗੇ ਤੇ ਉਹਨਾਂ ਨੂੰ ਬੱਚਿਆਂ ਨੂੰ ਪਹਿਨਾ ਦਾਂਗੇ ਜਾਂ ਆਪ ਲਗਾ ਲਾਂਗੇ ਸਰੀਰ ਨੂੰ, ਹੈ ਨਾ? ਤੇ ਉੱਥੋਂ ਹੀ ਐਲਰਜੀ ਸਾਡੇ ਬਾਡੀ ਵਿੱਚ ਆ ਜਾਣੀ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈਗਾ ਕਿ ਕਿਸੇ ਸ਼ੇਡ ਵਾਲੀ ਜਗ੍ਹਾ ਤੇ ਉਹਨਾਂ ਨੂੰ ਸੁਕਾਇਆ ਜਾਏ। ਧੁੱਪੇ ਸੁਕਾਨ ਕਰਕੇ ਜਿਹੜੀ ਹਵਾ ਚੱਲ ਰਹੀ ਹੈ, ਉਹਦੇ ਵਿੱਚ ਇਸ ਵੇਲੇ ਪੋਲਨਸ ਹੈਗੇ ਫੁੱਲਾਂ ਦੇ, ਤੇ ਉਹੀ ਪੋਲਨਸ ਜਿਹੜੇ ਹੈਗੇ ਤੁਹਾਡੇ ਫਾਈਬਰਸ, ਰੇਸ਼ੇ ਜਿਹੜੇ ਹੈਗੇ ਤੁਹਾਡੇ ਕੱਪੜਿਆਂ ਦੇ, ਉਹਨਾਂ ਵਿੱਚ ਅੜ ਜਾਣੇ, ਔਰ ਜਦੋਂ ਤੁਸੀਂ ਉਹਨਾਂ ਨੂੰ ਪਹਿਨੋਗੇ ਜਾਂ ਬੱਚਿਆਂ ਨੂੰ ਪਹਿਨਾਓਗੇ ਤੇ ਉਹ they are the major cause ਕਿ ਉਹ ਅਸਥਮਾ ਜਾਂ ਐਲਰਜੀ ਟ੍ਰਿਗਰ ਕਰ ਸਕਦੇ। ਹਾਂਜੀ ਡਾਕਟਰ ਸਾਹਿਬ।
ਹਾਂ, ਤੇ ਬਾਕੀ ਜਿਵੇਂ ਗੱਦੇ ਵਗੈਰਾ ਹੈਗੇ ਆ, ਉਹਨਾਂ ਜ਼ਰੂਰ ਇੱਕ ਵਾਰ ਧੁੱਪ ਲਗਾਓ।
ਜੀ।
ਧੁੱਪ ਲਗਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਕੋਈ ਚਾਦਰ ਵਗੈਰਾ ਹੈਗੀ ਹੈ, ਚਾਦਰ ਉਹ ਰੱਖੋ ਜਿਹੜੇ ਬਿਲਕੁਲ ਪਲੇਨ ਹੋਵੇ, ਕੋਈ ਡਿਜ਼ਾਈਨ ਨਾ ਹੋਵੇ। ਕੋਈ ਡਿਜ਼ਾਈਨ ਚੱਪਲਾਂ ਚਾਦਰਾਂ ਹੁੰਦੀਆਂ ਨਾ, ਉਹਨਾਂ ਵਿੱਚ ਮਿੱਟੀ, ਧੂਲ, ਫੰਗਸ ਸਭ ਜੰਮੀ ਹੁੰਦੀ ਹੈ।
ਰਾਈਟ, ਇਹ ਬਹੁਤ ਹੀ ਇੰਪੋਰਟੈਂਟ ਪੁਆਇੰਟ ਹੈ। ਆਪਾਂ ਅਕਸਰ ਜਿਹੜੀ ਚੀਜ਼ ਅਟਰੈਕਟਿਵ ਲੱਗ ਰਹੀ ਹੈ, ਸੋਹਣੀ ਲੱਗ ਰਹੀ ਹੈ, ਉਹੀ ਖਰੀਦ ਕੇ ਲਿਆਉਂਦੇ ਹਾਂ, ਲੇਕਿਨ ਜਿੱਥੇ ਆਪਾਂ ਆਪਣਾ ਬੈੱਡ ਹੈ, ਜਿਹਦੇ ਵਿੱਚ ਅਸੀਂ ਰੈਸਟ ਕਰਨਾ ਹੈਗਾ, ਸੌਣਾ ਹੈਗਾ, ਸਕੂਨ ਮਿਲਣਾ ਹੈ, ਜਿੱਥੇ ਆਰਾਮ ਮਿਲਣਾ ਹੈ, ਉਹਨੂੰ ਬਿਲਕੁਲ ਉਹਦੀ ਬੈੱਡ ਸ਼ੀਟ ਨੂੰ ਪਲੇਨ ਰੱਖਿਆ ਜਾਏ ਤਾਂ ਕਿ ਕਿਤੇ ਵੀ ਕਿਸੇ ਵੀ ਰੇਸ਼ੇ ਵਿੱਚ ਜਾਂ ਕਿਸੇ ਵੀ ਡਿਜ਼ਾਈਨ ਵਿੱਚ ਨਾ ਧੂਲ ਮਿੱਟੀ, ਨਾ ਪੋਲਨ, ਕੁਝ ਵੀ ਇਸ ਤਰ੍ਹਾਂ ਦਾ ਫੰਗਲ ਇਨਫੈਕਸ਼ਨ ਨਾ ਹੋ ਸਕੇ। ਡਾਕਟਰ ਸਾਹਿਬ, ਅਸਥਮਾ ਯਾਨੀ ਦਮਾ ਜਿਹੜਾ ਹੈਗਾ, ਇਹ ਕਿਸ ਤਰੀਕੇ ਦੀ ਬਿਮਾਰੀ ਹੈ?
ਦਮਾ ਦੇਖੋ ਅਲਰਜਿਕ ਬਿਮਾਰੀ ਹੈਗੀ ਹੈ।
ਡਾਕਟਰ ਸਾਹਿਬ, ਆਪਾਂ ਅਸਥਮਾ ਬਾਰੇ ਗੱਲਬਾਤ ਜਾਰੀ ਰੱਖਾਂਗੇ। ਇੱਕ ਦਰਸ਼ਕ ਜੁੜੇ ਨੇ ਸਾਡੇ ਨਾਲ। ਹੈਲੋ।
ਹਾਂਜੀ, ਮੈਂ ਸ਼ਾਹਕੋਟ ਤੋਂ ਬੋਲਦਾ, ਜਗਦੀਸ਼ ਰਾਏ ਗੋਇਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਗੋਇਲ ਜੀ, ਤੁਸੀਂ ਕੀ ਪੁੱਛਣਾ ਚਾਹੁੰਦੇ ਆ?
ਮੈਡਮ, ਜਦੋਂ ਮੌਸਮ ਬਦਲਦਾ ਨਾ, ਉਦੋਂ ਹੁਣ ਕਿਤੇ ਬੱਸ ਨੀ ਗਾ, ਮਿੱਟੀ ਘੱਟਾ ਵੀ ਆ, ਦੀਵਾਲੀ ਦੇ ਪਟਾਕੇ ਵੀ ਸੀ, ਜਿਹੜਾ ਅੱਗ ਲਾਉਂਦੇ ਉਹ ਵੀ ਆ, ਗੱਡੀਆਂ ਦਾ ਧੂੰਆਂ ਵੀ ਆ। ਇਹ ਰਹਿਣਾ ਸੀ ਇਸੇ ਹਾਲਾਤ 'ਚ ਹੀ ਆ। ਮੈਂ ਕੈਨੇਡਾ ਜਾ ਕੇ ਆਇਆ, ਦੁਬਈ ਜਾ ਕੇ ਆਇਆ, ਉੱਥੇ ਕੋਈ ਇਹੋ ਜਿਹਾ ਕੁਛ ਨੀ ਗਾ। ਇਹਦੇ 'ਚ ਇਸ ਹਾਲਾਤ 'ਚ ਰਹਿਣਾ ਪੈਣਾ ਹੈਗਾ, ਪਰ ਸਾਨੂੰ ਇਹ ਕੋਈ ਇਲਾਜ ਦੱਸੋ ਜਿਹਦੇ ਨਾਲ ਅਸੀਂ ਸਕਿਨ ਤੋਂ, ਦਮੇ ਤੋਂ, ਸਾਹ ਤੋਂ ਜਾਂ ਜਿੰਨੀਆਂ ਇਹਦੇ ਨਾਲ ਬਿਮਾਰੀਆਂ ਪੈਦਾ ਹੁੰਦੀਆਂ ਉਹ ਤੋਂ ਅਸੀਂ ਕੁਦਰਤੀ ਤਰੀਕਿਆਂ ਦੇ ਨਾਲ, ਕਿਉਂਕਿ ਡਾਕਟਰ ਸਟੀਰੋਇਡ ਦੇਈ ਜਾਂਦੇ ਆ, ਪਰ ਸਾਨੂੰ ਕੁਦਰਤੀ ਤਰੀਕੇ ਦੱਸੇ ਜਾਣ ਜਿਹਦੇ ਨਾਲ ਅਸੀਂ ਬਿਨਾਂ ਦਵਾਈਆਂ ਤੋਂ ਬਚਾਅ ਕਰ ਸਕੀਏ। ਮਿਹਰਬਾਨੀ ਜੀ।
ਗੋਇਲ ਜੀ, ਬਹੁਤ ਹੀ ਅੱਛਾ ਸਵਾਲ ਤੁਸੀਂ ਪੁੱਛਿਆ ਡਾਕਟਰ ਸਾਹਿਬ, ਬਹੁਤ ਹੀ ਇੰਪੋਰਟੈਂਟ ਸਵਾਲ ਹੈ ਕਿ ਪ੍ਰੀਕਾਸ਼ਨਸ ਕੀ ਲਿੱਤੀਆਂ ਜਾਣ, ਬਚਾਅ ਕੀ ਕੀਤਾ ਜਾਵੇ।
ਗੋਇਲ ਸਾਹਿਬ, ਦੇਖੋ ਜੀ ਕਿ ਜਿਹੜੇ ਕੈਨੇਡਾ 'ਚ ਤੁਸੀਂ ਗੱਲ ਕਰਦੇ ਹੋ, ਆਪਾਂ ਇਹ ਨਹੀਂ ਕਵਾਂਗੇ ਉੱਥੇ ਇੱਥੇ ਘੱਟ ਉੱਥੇ ਜ਼ਿਆਦਾ ਹੈ, ਕਿ ਕੈਨੇਡਾ ਵਗੈਰਾ 'ਚ ਪੇੜ ਪੌਦੇ ਇੰਨੇ ਹੈਗੇ ਆ ਤਾਂ ਉੱਥੇ ਪੋਲਨ ਦੀ ਮਾਤਰਾ ਬਹੁਤ ਵੱਧ ਜਾਂਦੀ ਹੈਗੀ ਹੈ। ਇੰਡੀਆ ਵਿੱਚ ਪ੍ਰੋਬਲਮ ਕੀ ਹੈ, ਇੱਥੇ ਪੋਲੂਸ਼ਨ ਤੇ ਧੂਏ ਦੀ ਮਾਤਰਾ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ ਹੈ।
ਤਾਂ ਆਪਾਂ ਪੇਸ਼ੈਂਟ ਨੂੰ ਐਡਵਾਈਸ ਕਰਦੇ ਹਾਂ ਕਿ ਜਿਹੜਾ ਇਹ ਮੌਸਮ ਹੁੰਦਾ ਨਾ, ਇਹਦੇ ਵਿੱਚ ਕੋਸ਼ਿਸ਼ ਕਰੋ ਕਿ ਤੁਸੀਂ ਘਰ ਦੇ ਅੰਦਰ ਖਿੜਕੀਆਂ ਵਗੈਰਾ ਬੰਦ ਕਰਕੇ ਜਿੰਨਾ ਹੋਇਆ ਉੱਥੇ ਰਹੋ। ਆਪਣੇ ਆਫਿਸ 'ਚ ਵੀ ਖਿੜਕੀਆਂ ਵਗੈਰਾ ਬੰਦ ਕਰਕੇ ਰਹੋ। ਜੇ ਤੁਸੀਂ ਖੇਤਾਂ 'ਚ ਕੰਮ ਕਰਦੇ ਹੋ ਤਾਂ ਕੋਸ਼ਿਸ਼ ਕਰੋ ਕਿ ਆਪਣਾ ਮੂੰਹ ਵਗੈਰਾ ਢੱਕ ਕੇ ਰੱਖੋ। ਐਂਡ ਜੇ ਕੋਈ ਜਿਵੇਂ ਪੱਤੇ ਵਗੈਰਾ ਹੈਗੇ, ਲੋਕ ਉਹਨੂੰ ਸਾੜ ਦਿੰਦੇ ਹੈਗੇ, ਵੁੱਡ ਫਾਇਰ ਕਰ ਦਿੰਦੇ ਹੈਗੇ ਆ, ਉਹਨਾਂ ਨੂੰ ਕੋਈ ਸਾੜੋ ਨਾ। ਉਹਦਾ ਧੂੰਆਂ ਹੀ ਆਪਾਂ ਆਪ ਹੀ ਕ੍ਰੀਏਟ ਕਰਦੇ ਹਾਂ ਤੇ ਉਹ ਆਸ-ਪਾਸ ਚਾਰੋਂ ਪਾਸੇ ਫੈਲ ਜਾਂਦਾ ਹੈ। ਤੇ ਸਪੈਸ਼ਲੀ ਆਪਾਂ ਇਹ ਖਿਆਲ ਰੱਖਣਾ ਕਿ ਜਿਹੜਾ ਇਹ ਪੋਲੂਸ਼ਨ ਜਿਹੜੇ ਆਸ-ਪਾਸ ਵੀ ਆਪਣੇ ਹੈਗੇ ਆ, ਧੂੰਆਂ ਵਗੈਰਾ ਜਿੰਨੇ ਹੈਗੇ, ਵਹੀਕਲ ਵਗੈਰਾ, ਉਹਨਾਂ ਨੂੰ ਬਚਾ ਕੇ ਰੱਖੀਏ। ਲੋਕ ਹੀ ਕਹਿੰਦੇ ਕਿ ਚਲੋ ਮੌਸਮ ਖੁੱਲ੍ਹ ਗਿਆ, ਆਪਾਂ ਸੈਰ ਤੇ ਚੱਲੀਏ। ਤੇ ਹਵਾ ਠੰਡੀ ਹੁੰਦੀ ਹੈ, ਪੋਲੂਸ਼ਨ ਨਾਲ ਭਰੀ ਹੋਈ ਹੈ, ਪੋਲਨ ਨਾਲ ਭਰੀ ਹੋਈ ਹੈ। ਆਪਾਂ ਪੇਸ਼ੈਂਟ ਨੂੰ ਇਹ ਕਹਿੰਦੇ ਕਿ ਇਸ ਮੌਸਮ ਵਿੱਚ ਬਾਹਰ ਸੈਰ ਨਾ ਕਰੋ, ਕਿਉਂਕਿ ਜੇ ਕਰਨਾ ਵੀ ਹੈ ਤਾਂ ਘਰੇ ਕੋਈ ਯੋਗਾ ਕਰ ਲਓ, ਇਨਡੋਰ ਐਕਸਰਸਾਈਜ਼ ਕਰ ਲਓ, ਸਵੀਮਿੰਗ ਕਰ ਸਕਦੇ ਆਪਾਂ। ਤੇ ਸਪੈਸ਼ਲੀ ਆਪਾਂ ਪੇਸ਼ੈਂਟ ਨੂੰ ਕਹਿੰਦੇ ਕਿ ਵੈਕਸੀਨੇਸ਼ਨ ਕਰਵਾਓ। ਵੈਕਸੀਨੇਸ਼ਨ ਬਹੁਤ ਜ਼ਰੂਰੀ ਹੈ। ਤਾਂ ਉਹਦੇ ਵਿੱਚ ਸਪੈਸ਼ਲੀ ਇਨਫਲੂਐਂਜ਼ਾ ਵੈਕਸੀਨ, ਜਿਹਨੂੰ ਆਪਾਂ ਕਾਮਨਲੀ ਫਲੂ ਵੈਕਸੀਨ ਕਹਿੰਦੇ ਆ, ਫਲੂ ਵੈਕਸੀਨ ਕਰਵਾਓ ਆਪਣੀ। ਫਿਰ ਨਮੋਨੀਆ ਦੀ ਵੈਕਸੀਨ ਆਉਂਦੀ ਹੈ ਤੇ ਨਮੋਨੀਆ, ਇਹ ਦੋ ਜਿਹੜੇ ਵੈਕਸੀਨ ਹੈਗੇ ਆ, ਅੱਜ ਕੱਲ੍ਹ ਵੈਸੇ ਇੱਕ ਸ਼ਿੰਗਲ ਵੈਕਸੀਨ ਵੀ ਹੈ ਹਰਪੀਸ ਜ਼ੋਸਟਰ ਦੀ। ਇਹ ਤਿੰਨ ਵੈਕਸੀਨ ਅਡਲਟ ਵਿੱਚ ਆਪਾਂ ਲਗਾਉਂਦੇ ਹੈਗੇ ਆ, ਜਿਹਦੇ ਨਾਲ ਕਾਫੀ ਜ਼ਿਆਦਾ ਆਪਣੀ ਇਨਫੈਕਸ਼ਨ ਤੇ ਉਹ ਚੀਜ਼ਾਂ ਘੱਟ ਜਾਂਦੀਆਂ
ਬਚਾਅ ਕੀਤਾ ਜਾ ਸਕਦਾ ਹੈ ਜੀ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਸ ਮੌਸਮ ਵਿੱਚ, ਜਿੱਦਾਂ ਸਾਡੇ ਦਰਸ਼ਕ ਨੇ ਵੀ ਕਿਹਾ ਕਿ ਹਰ ਕੋਈ ਕੈਨੇਡਾ ਜਾਂ ਦੁਬਈ ਦੌੜ ਕੇ ਨਹੀਂ ਜਾ ਸਕਦਾ। ਸੱਚਾਈ ਇਹੀ ਹੈ ਕਿ ਅਸੀਂ ਰਹਿਣਾ ਇੱਥੇ ਹੀ ਹੈ, ਮੌਸਮ ਸਾਡਾ ਇਦਾਂ ਦਾ ਹੀ ਰਹਿਣਾ ਤੇ ਬਚਾਅ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਾਣੀ ਜ਼ਿਆਦਾ ਪੀਣਾ ਚਾਹੀਦਾ, ਨਾਰਮਲ ਟੈਂਪਰੇਚਰ ਤੇ ਆਪਾਂ ਪਾਣੀ ਪੀਏ, ਮਾਸਕ ਜ਼ਰੂਰ ਲਗਾਈਏ। ਚਾਈਨਾ, ਜਾਪਾਨ ਜਦੋਂ ਤੁਸੀਂ ਜਾਓਗੇ ਤੇ ਤੁਸੀਂ ਦੇਖੋਗੇ ਕਿ ਪਬਲਿਕ ਟਰਾਂਸਪੋਰਟ ਵਿੱਚ, ਟ੍ਰੇਨਾਂ ਵਿੱਚ ਜਾਂ ਪਬਲਿਕ ਗਾਰਡਨਸ ਵਿੱਚ ਉਹ ਲੋਕ ਮਾਸਕ ਲਗਾ ਕੇ ਰੱਖਦੇ ਆ। ਤੇ ਮਾਸਕ ਅਸੀਂ ਤਦ ਤੱਕ ਲਗਾਏ ਜਦ ਤੱਕ ਕੋਵਿਡ ਸੀਗਾ, ਫਿਰ ਅਸੀਂ ਸਾਰੇ ਭੁੱਲ ਚੁੱਕੇ ਹਾਂ। ਜੇ ਕਿਸੇ ਵੀ ਇਹ ਮੌਸਮ ਜਿਹੜਾ ਹੈਗਾ, ਜਿਹਦੇ ਵਿੱਚ ਇੰਨੀ ਧੂਲ ਮਿੱਟੀ, ਬਾਰਿਸ਼ ਬਾਹਰ ਹੈਗੀ ਹੈ, ਧੂੰਆਂ ਹੈਗਾ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰੀਏ ਕਿ ਬਾਹਰ ਸੈਰ ਨਾ ਕਰੀਏ। ਜੇ ਕਿਸੇ ਕਾਰਨ ਤੋਂ ਬਾਹਰ ਸੈਰ ਕਰਨੀ ਵੀ ਪੈ ਰਹੀ ਹੈ ਤੇ ਮਾਸਕ ਲਗਾ ਕੇ ਕਰੀਏ। ਇੰਡੋਰ ਐਕਸਰਸਾਈਜ਼ਸ ਨਾਲ ਆਪਣੇ ਆਪ ਨੂੰ ਸਵਸਥ ਰੱਖੀਏ, ਡਾਈਟ ਆਪਣੀ ਅੱਛੀ ਰੱਖੀਏ, ਆਪਣੀ ਬਾਡੀ ਦੀ ਇਮਿਊਨਿਟੀ ਅੱਛੀ ਰੱਖੀਏ। ਬਦਲਦੇ ਮੌਸਮ ਵਿੱਚ ਕੋਸਾ ਪਾਣੀ ਲੈਣਾ ਸ਼ੁਰੂ ਕਰੀਏ, ਅਦਰਕ ਤੁਲਸੀ ਵਾਲੀ ਚਾਹ ਲਈਏ ਤਾਂ ਕਿ ਆਪਣੀ ਸਰੀਰ ਦੀ ਬਾਡੀ ਦੀ ਇਮਿਊਨਿਟੀ ਅਪ ਰਵੇ ਤੇ ਸਾਨੂੰ ਐਲਰਜੀਜ਼ ਔਰ ਇਨਫੈਕਸ਼ਨਸ ਨਾ ਹੋਣ। ਡਾਕਟਰ ਸਾਹਿਬ, ਇੱਕ ਦਰਸ਼ਕ ਸਾਡੇ ਨਾਲ ਹੋਰ ਜੁੜੇ ਨੇ। ਹੈਲੋ।
ਨਮਸਕਾਰ ਜੀ।
ਨਮਸਕਾਰ ਜੀ, ਤੁਹਾਡਾ ਸਵਾਗਤ ਹੈ ਜੀ ਸਟੂਡੀਓ ਵਿੱਚ। ਕੀ ਪੁੱਛਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਬਠਿੰਡੇ ਤੋਂ ਜੀ, ਗੁਲਾਬ ਮੋੜ ਪਿੰਡ ਮਹਿਮਾ ਸੋਈ ਬਠਿੰਡਾ ਜੀ।
ਜੀ।
ਤੇ ਗੱਲ ਕਰਦੇ ਨੇ, ਐਲਰਜੀ ਦੀ ਗੱਲ ਚੱਲੀ ਜਾਂਦੀ ਹੈ, ਵਿਸ਼ਾ ਵਧੀਆ ਜੀ। ਤੇ ਮੰਨ ਲਓ ਜੀ ਸਾਡੇ ਕਿਸੇ ਮਰੀਜ਼ ਨੂੰ ਐਲਰਜੀ ਹੋ ਜਾਂਦੀ ਆ ਆਮ ਪਿੰਡਾਂ 'ਚ ਤੇ ਉਹ ਮੈਡੀਸਨ ਤਾਂ ਲੈਂਦਾ ਹੀ ਆ ਡਾਕਟਰ ਤੋਂ।
ਹੂੰ ਹੂੰ
ਤੇ ਕੀ ਸਾਡੇ ਘਰ ਦੇ ਵਿੱਚ ਆਮ ਜ਼ਿੰਦਗੀ ਦੇ ਵਿੱਚ ਘਰ ਦੇ ਵਿੱਚ ਹਰੇਕ ਖਾਣ ਖਾਣ ਨੂੰ ਜਿਹੜੀ ਚੀਜ਼ ਮਿਲ ਜਾਂਦੀ ਹੈ, ਸਬਜ਼ੀ ਵਗੈਰਾ, ਫਲ ਵਗੈਰਾ, ਹਨਾ, ਰੋਟੀ, ਕਣਕ ਦੀ ਰੋਟੀ, ਮੂੰਗੀ ਦੀ ਦਾਲ ਤੇ ਕੀ ਉਦੋਂ ਅਸੀਂ ਮੰਨ ਲਾ ਕਿਸ ਵਸਤੂ ਵੇਖੀਏ ਵੀ ਆਹ ਚੀਜ਼ ਖਾਣੀ ਆ ਜਾਂ ਅਲਰਜੀ ਤੋਂ ਆਹ ਚੀਜ਼ ਨਹੀਂ ਖਾਣੀ, ਜਾਂ ਇਸ਼ਨਾਨ ਕਰਦੇ ਆ, ਕਈ ਤਰ੍ਹਾਂ ਦੇ ਤੇਲ ਵਰਤਦੇ ਆ, ਸਾਬਣ ਵਰਤਦੇ ਆ, ਕਿ ਇਹਨਾਂ ਚੀਜ਼ਾਂ ਬਾਰੇ ਵੀ ਥੋੜਾ ਜਿਹਾ ਸਾਨੂੰ ਦੱਸੋ।
ਜੀ, ਬਹੁਤ ਹੀ ਅੱਛਾ ਸਵਾਲ ਡਾਕਟਰ ਸਾਹਿਬ, ਹੈ ਨਾ, ਕਿਉਂਕਿ ਜਿਹੜੇ ਕਾਸਮੈਟਿਕਸ ਅਸੀਂ ਯੂਜ਼ ਕਰਦੇ ਹਾਂ ਉਹਦੇ ਤੋਂ ਵੀ ਐਲਰਜੀਜ਼ ਹੋ ਸਕਦੀਆਂ ਨੇ।
ਦੇਖੋ, ਖਾਣ ਪੀਣ ਦਾ ਤੇ ਅਲਰਜੀ ਨਾਲ ਬਹੁਤ ਗਹਿਰਾ ਸੰਬੰਧ ਹੈ। ਆਪਾਂ ਜੇ ਪੇਸ਼ੈਂਟ ਨੂੰ ਕਹਿੰਦੇ ਹਾਂ ਕਿ ਆਪਾਂ ਉਹ ਚੀਜ਼ਾਂ ਖਾਈ ਜਾਣ ਜਿਹਦੇ ਵਿੱਚ ਵਿਟਾਮਿਨ ਸੀ, ਵਿਟਾਮਿਨ ਈ ਤੇ ਵਿਟਾਮਿਨ ਏ ਦੀ ਮਾਤਰਾ ਜ਼ਿਆਦਾ ਹੋਵੇ। ਤਾਂ ਉਹਨਾਂ ਵਿੱਚ ਜਿਵੇਂ ਕਿ ਆਪਾਂ ਪਾਲਕ ਹੈ, ਠੀਕ ਹੈ, ਹਰੀਆਂ ਸਬਜ਼ੀਆਂ ਹੈਗੀਆਂ, ਇਹਨਾਂ ਵਿੱਚ ਕਾਫੀ ਹੁੰਦਾ ਹੈ। ਆਪਣੇ ਫਰੂਟ ਐਪਲ ਹੋ ਗਿਆ, ਬੈਰੀਜ਼ ਹੋ ਗਿਆ, ਇਹਨਾਂ ਵਿੱਚ ਬਹੁਤ ਹੁੰਦਾ ਹੈ। ਫਿਰ ਜਿੱਥੇ ਓਮੇਗਾ 3 ਫੈਟੀ ਐਸਿਡ ਹੈ, ਜਿਵੇਂ ਫਿਸ਼ ਵਿੱਚ ਕਾਫੀ ਹੁੰਦਾ ਹੈਗਾ, ਅਖਰੋਟ ਹੋ ਗਏ, ਫਲੈਕਸ ਸੀਡ ਹੋਏ, ਠੀਕ ਹੈ, ਤੇ ਸੈਮਸਨ ਸੀਡ ਹੋਏ, ਇਹਨਾਂ ਵਿੱਚ ਓਮੇਗਾ 3 ਫੈਟੀ ਐਸਿਡ ਕਾਫੀ ਹੁੰਦਾ ਹੈ।
ਅਖਰੋਟ,
ਓਲਿਵ ਆਇਲ ਇਹ ਵੀ ਕਾਫੀ ਅੱਛਾ ਜਿਹੜਾ ਦਮੇ ਲਈ ਪੇਸ਼ੈਂਟ ਲਈ ਚੰਗਾ ਹੈਗਾ। ਤੇ ਪੇਸ਼ੈਂਟ ਨੂੰ ਆਪਾਂ ਕਹਿੰਦੇ ਕਿ ਜਿਹੜੇ ਤੁਸੀਂ ਪ੍ਰੋਸੈਸਡ ਫੂਡ ਹੈਗਾ, ਜਿਹਨੂੰ ਆਪਾਂ ਦੁਬਾਰਾ ਤਲ ਕੇ ਬਣਾਉਣਾ ਚਾਹੁੰਦੇ ਹਾਂ, ਟਿੱਕੀ ਟੁੱਕੀ ਅੱਜ ਕੱਲ੍ਹ ਕਾਫੀ ਚੱਲੀ ਹੈਗੀ ਹੈ ਮਾਰਕੀਟ ਵਿੱਚ, ਉਹ ਨਹੀਂ ਖਾਣੀ ਚਾਹੀਦੀ ਆ। ਬੱਚੇ ਕਹਿੰਦੇ ਕਿ ਪੈਕੇਟ ਵਾਲੇ ਜਿਹੜੇ ਫੂਡ ਹੈਗੇ ਆ, ਜਿਵੇਂ ਚਿਪਸ ਵਗੈਰਾ ਹੋਰ ਚੀਜ਼ਾਂ ਹੈਗੀਆਂ ਆ, ਇਹ ਬੱਚੇ ਅੱਜ ਕੱਲ੍ਹ ਤਾਂ ਸਾਰਾ ਦਿਨ ਇਹੀ ਖਾਂਦੇ ਰਹਿੰਦੇ ਹੈਗੇ ਆ। ਇਹ ਬਹੁਤ ਭੈੜੀਆਂ ਦਮੇ ਦੇ ਪੇਸ਼ੈਂਟ ਲਈ। ਕੋਈ ਅਚਾਰ ਚਟਨੀਆਂ ਜਿਨ੍ਹਾਂ ਵਿੱਚ ਸਲਫਾਈਡ ਜ਼ਿਆਦਾ ਹੈਗੀ ਹੈ, ਬੀਅਰ, ਵਾਈਨ, ਇਹਨਾਂ ਵਿੱਚ ਸਲਫਾਈਡਸ ਬਹੁਤ ਜ਼ਿਆਦਾ ਹੈਗੇ ਆ, ਇਹਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ। ਕੋਈ ਪ੍ਰੋਸੈਸਡ ਮੀਟ ਹੈਗੀ ਹੈ, ਕੋਲਡ ਡੇਅਰੀ ਪ੍ਰੋਡਕਟ ਹੈਗੇ ਆ, ਇਹ ਘੱਟ ਵਰਤੋਂ ਕਰਨੀ ਚਾਹੀਦੀ ਹੈ। ਤੇ ਬਾਕੀ ਜਿਹੜੇ ਆਪਾਂ ਕਹਿੰਦੇ ਪੇਸ਼ੈਂਟ ਨੂੰ ਜੇ ਕੋਈ ਪਰਫਿਊਮ ਵਗੈਰਾ ਲਗਾਉਣਾ ਹੈਗਾ, ਇਹ ਪਰਫਿਊਮ ਕੈਮੀਕਲਸ ਹੈਗੇ ਆ। ਸਪੈਸ਼ਲੀ ਕੋਈ ਪਰਫਿਊਮ ਹੋ ਗਿਆ, ਪੇਂਟ ਹੋ ਗਿਆ, ਜਾਂ ਡਿਟਰਜੈਂਟਸ ਯੂਜ਼ ਕਰਦੇ ਆਪਾਂ ਕੈਮੀਕਲਸ, ਇਹਨਾਂ ਨਾਲ ਪੇਸ਼ੈਂਟ ਨੂੰ ਬਹੁਤ ਦਿੱਕਤ ਆਉਂਦੀ ਹੈ। ਜੇ ਕਿਸੇ ਨੂੰ ਪਰਫਿਊਮ ਲਗਾਉਣਾ ਪੈਂਦਾ ਹੈ ਤਾਂ ਪੇਸ਼ੈਂਟ ਕਹਿੰਦਾ ਕਿ ਪਿੱਛੇ ਪਿੱਠ ਤੇ ਲਗਾ ਲਓ, ਅੱਗੇ ਨਾ ਲਗਾਓ। ਸਪੈਸ਼ਲੀ ਜਿਵੇਂ ਟੈਲਕਮ ਪਾਊਡਰ ਹੈਗਾ, ਟੈਲਕਮ ਪਾਊਡਰ ਹੈ, ਇਹ ਇੱਕ ਤਰੀਕੇ ਨਾਲ ਮਿੱਟੀ ਹੈਗੀ ਹੈ ਔਰ ਬਹੁਤ ਫਾਈਨ ਮਿੱਟੀ ਹੈ। ਪੇਸ਼ੈਂਟ ਲਗਾਉਂਦਾ ਤੇ ਉਹ ਆਪਣੇ ਆਪ ਨੂੰ ਮਿੱਟੀ ਆਪ ਹੀ ਦੇਈ ਜਾ ਰਿਹਾ ਹੈਗਾ, ਠੀਕ ਹੈ। ਉਹ ਬਿਲਕੁਲ ਵਰਤੋਂ ਨਹੀਂ ਕਰਨੀ ਚਾਹੀਦੀ। ਜੇ ਕਰਨੀ ਵੀ ਹੈ, ਪਿੱਛੇ ਪਿੱਠ ਪਿੱਛੇ ਕਰ ਲਓ, ਅੱਗੇ ਨਹੀਂ ਕਰਨੀ ਹੈਗੀ ਹੈ।
ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਵੈਦਰ ਤੇ ਸਾਡਾ ਕੰਟਰੋਲ ਨਹੀਂ ਹੈ, ਹੈ ਨਾ, ਮੌਸਮ ਨੇ ਇਦਾਂ ਦਾ ਹੀ ਰਹਿਣਾ ਹੈ ਇੰਡੀਆ ਵਿੱਚ, ਲੇਕਿਨ ਅਸੀਂ ਕੀ ਖਾ ਰਹੇ ਹਾਂ, ਅਸੀਂ ਕੀ ਵਰਤ ਰਹੇ ਹਾਂ, ਉਹਦੇ ਵਿੱਚ ਸਾਡਾ ਕੰਟਰੋਲ ਹੈ। ਅਸੀਂ ਬਹੁਤ ਹੀ ਕੰਟਰੋਲ ਵੇ ਵਿੱਚ ਚੱਲੀਏ ਕਿ ਬਹੁਤ ਹੀ ਅੱਛਾ ਖਾਣਾ ਖਾਈਏ, ਸਾਫ਼ ਸੁਥਰਾ ਖਾਈਏ, ਜਿਹਨੂੰ ਪਾਣੀ ਨਾਲ ਅੱਛੇ ਤਰੀਕੇ ਨਾਲ ਧੋਇਆ ਜਾਏ, ਖਾਣੇ ਨੂੰ ਵੀ, ਫਰੂਟ ਨੂੰ ਵੀ, ਸਬਜ਼ੀਆਂ ਨੂੰ ਵੀ, ਆਪਣੇ ਹੱਥ ਨੂੰ ਵੀ ਅੱਛੇ ਤਰੀਕੇ ਨਾਲ ਧੋਈਏ, ਆਪਣੇ ਨਖੂਨ ਵਗੈਰਾ ਕੱਟ ਕੇ ਰੱਖੀਏ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਪਰਫਿਊਮ ਵਗੈਰਾ ਜੇ ਯੂਜ਼ ਕਰਨਾ ਹੈ ਤੇ ਪਿੱਠ ਤੇ ਇਸਤੇਮਾਲ ਕਰੀਏ, ਤਾਂ ਕਿ ਉਹਨਾਂ ਦੇ ਜਿਹੜੇ ਫਿਊਮਸ ਨੇ ਸਾਡੇ ਨੱਕ ਵਿੱਚ ਜਾ ਕੇ ਔਰ ਐਲਰਜੀ ਔਰ ਦਮੇ ਦੀ ਪ੍ਰੋਬਲਮਸ ਨਾ ਕਰ ਸਕਣ। ਤੁਸੀਂ ਦੇਖਿਆ ਹੋਣਾ, ਛੋਟੇ ਬੱਚਿਆਂ ਵਿੱਚ ਅਸੀਂ ਆਲਵੇਜ਼ ਪੇਰੈਂਟਸ ਨੂੰ ਐਡਵਾਈਸ ਕਰਦੇ ਹਾਂ ਕਿ ਟੈਲਕਮ ਪਾਊਡਰ ਬਿਲਕੁਲ ਨਹੀਂ ਲਗਾਉਣਾ, ਬੱਚਿਆਂ ਨੂੰ, ਜਿਹੜੀ ਮਰਜ਼ੀ ਕੰਪਨੀ ਦਾ ਹੋਵੇ, ਕਿਉਂਕਿ ਉਹਦੇ ਛੋਟੇ-ਛੋਟੇ ਕਣ ਜਿਹੜੇ ਫਿਊਮਸ ਹੁੰਦੇ ਨੇ, ਉਹੀ ਸਾਹ ਦੀ ਨਲੀ ਵਿੱਚ ਜਾ ਕੇ ਅੱਗੇ ਜਾ ਕੇ ਦਮਾ ਕ੍ਰੀਏਟ ਕਰਦੇ ਆ ਔਰ ਐਲਰਜੀਜ਼ ਪੈਦਾ ਕਰ ਸਕਦੇ ਆ। ਇਸ ਕਰਕੇ ਅੱਛੀ ਕੰਪਨੀ ਦੀਆਂ ਚੀਜ਼ਾਂ ਯੂਜ਼ ਕਰੋ, ਘੱਟੋ ਘੱਟ ਕਾਸਮੈਟਿਕਸ ਯੂਜ਼ ਕਰੋ ਔਰ ਜੇ ਯੂਜ਼ ਵੀ ਕਰਨਾ ਹੈ ਤੇ ਅੱਛੀ ਕੰਪਨੀ ਦਾ ਯੂਜ਼ ਕਰੋ, ਤਰੀਕੇ ਨਾਲ ਯੂਜ਼ ਕਰੋ। ਡਾਕਟਰ ਸਾਹਿਬ, ਆਪਾਂ ਗੱਲ ਕਰ ਰਹੇ ਸੀ ਕਿ ਅਸਥਮਾ, ਅਸਥਮਾ ਕਿੱਦਾਂ ਦੀ ਬਿਮਾਰੀ ਹੈ?
ਜੀ, ਅਸਥਮਾ ਵਿੱਚ ਹੁੰਦਾ ਕੀ ਹੈ ਕਿ ਜਿਹੜੀ ਸਾਹ ਦੀ ਨਾਲੀਆਂ ਹੈ, ਉਹਨਾਂ 'ਚ ਸੋਜਿਸ਼ ਆ ਜਾਂਦੀ ਹੈ ਤੇ ਉਹ ਟਾਈਟ ਹੋ ਜਾਂਦੀ ਹੈਗੀ ਹੈ। ਤੇ ਇਹ ਚੀਜ਼ ਬਾਰ-ਬਾਰ ਹੁੰਦੀ ਹੈ, ਜਿਵੇਂ ਹੋ ਗਈ ਹੈ, ਕੁਝ ਦੇਰ ਬਾਅਦ ਹਟ ਗਈ ਹੈ ਦਵਾਈਆਂ ਨਾਲ ਜਾਂ ਬਿਨਾਂ ਦਵਾਈ ਤੋਂ, ਫਿਰ ਕੁਝ ਦਿਨਾਂ ਬਾਅਦ ਹੋ ਗਈ। ਜਦੋਂ ਇਹ ਚੀਜ਼ ਬਾਰ-ਬਾਰ ਹੁੰਦੀ ਹੈ ਤਾਂ ਆਪਾਂ ਪੇਸ਼ੈਂਟ ਨੂੰ ਕਹਿੰਦੇ ਹਾਂ ਕਿ ਦਮਾ ਹੋ ਗਿਆ ਹੈਗਾ। ਤੇ ਇਹਦੇ ਨਾਲ ਪੇਸ਼ੈਂਟ ਨੂੰ ਸੋਜਿਸ਼ ਹੋਣ ਨਾਲ ਤੇ ਪੇਸ਼ੈਂਟ ਨੂੰ ਸਾਹ ਲੈਣ 'ਚ ਦਿੱਕਤ ਆਉਂਦੀ ਹੈ, ਉਹਦੇ ਛਾਤੀ 'ਚ ਸਾਹ ਲੈਂਦਾ ਤਾਂ ਉਹਦੀ ਸੀਟੀ ਜਿਹੀ ਆਵਾਜ਼ ਆਉਂਦੀ ਹੈ, ਪੇਸ਼ੈਂਟ ਨੂੰ ਖਾਂਸੀ ਆਉਂਦੀ ਹੈ। ਜਦੋਂ ਇਹ ਪ੍ਰੋਬਲਮ ਨਾ ਰਾਤ ਨੂੰ ਜ਼ਿਆਦਾ ਹੁੰਦੀ ਹੈ, ਅਰਲੀ ਮਾਰਨਿੰਗ ਕਾਫੀ ਜ਼ਿਆਦਾ ਇਹ ਪ੍ਰੋਬਲਮ ਹੁੰਦੀ ਹੈਗੀ ਹੈ। ਛਾਤੀ 'ਚ ਦਰਦ ਹੁੰਦਾ ਹੈ, ਨੀਂਦ ਨਹੀਂ ਆਉਂਦੀ, ਮੂਡ ਬੰਦੇ ਦਾ ਸਾਰਾ ਦਿਨ ਗੁੱਸੇ 'ਚ ਟਾਈਪ ਨਾ ਮੂਡ ਰਹਿੰਦਾ ਹੈਗਾ, ਇਰੀਟੇਟਡ ਰਹਿੰਦਾ ਹੈਗਾ।
ਇਰੀਟੇਟਡ ਰਹਿੰਦਾ ਹੈ।
ਤੇ ਕਈ ਪੇਸ਼ੈਂਟ, ਬੱਚੇ ਸਪੈਸ਼ਲੀ ਹੈ, ਉਹਨਾਂ ਭਾਰ ਘਟਣਾ ਸ਼ੁਰੂ ਹੋ ਜਾਂਦਾ ਹੈਗਾ।
ਜੀ, ਡਾਕਟਰ ਸਾਹਿਬ, ਇਹਦੇ ਕੋਈ ਟਾਈਪਸ ਵੀ ਹੁੰਦੇ ਆ ਅਸਥਮਾ ਦੇ?
ਐਸਥਮਾ ਕਾਫੀ ਟਾਈਪਸ ਦਾ ਹੁੰਦਾ ਹੈਗਾ। ਜਿਵੇਂ ਆਪਾਂ ਕਹਿੰਦੇ ਕਿ ਅਲਰਜੀਕ ਐਸਥਮਾ, ਫਿਰ ਇੱਕ ਨਾਨ ਅਲਰਜੀਕ ਐਸਥਮਾ ਹੁੰਦਾ ਹੈਗਾ, ਫਿਰ ਇੱਕ ਨੋਕਟਰਨਲ ਐਸਥਮਾ ਹੁੰਦਾ ਜਿਹੜਾ ਕਿ ਰਾਤ ਨੂੰ ਹੁੰਦਾ ਜ਼ਿਆਦਾਤਰ ਇਹ ਚੀਜ਼। ਫਿਰ ਅਡਲਟ ਔਨਸੈਟ ਐਸਥਮਾ ਹੁੰਦਾ ਹੈ, ਮਤਲਬ ਕਿ ਜਿਹੜਾ ਪੇਸ਼ੈਂਟ ਨੂੰ ਬਚਪਨ 'ਚ ਕੋਈ ਦਿੱਕਤ ਦਮੇ ਦੀ ਨਹੀਂ ਹੁੰਦੀ, ਪਰ ਜਦੋਂ ਆਪਣੇ 20 ਸਾਲ ਤੋਂ ਬਾਅਦ 'ਚ ਉਹਨਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਹੈ।
ਜੀ, ਡਾਕਟਰ ਸਾਹਿਬ, ਉਹਦਾ ਕੀ ਰੀਜ਼ਨ ਹੁੰਦਾ? ਉਹ ਜੀਨਸ ਵਿੱਚ ਹੁੰਦਾ ਹੈ ਕਿ ਉਹ ਮਤਲਬ ਐਲਰਜੀਜ਼ ਕਰਕੇ ਹੀ ਹੁੰਦੀ ਹੈ ਇਹ ਚੀਜ਼?
ਦੇਖੋ, ਉਹਨਾਂ ਨੂੰ ਕਿਸੇ ਨਾ ਕਿਸੇ ਪਾਸੇ ਤਾਂ ਉਹਦੇ ਜੈਨੇਟਿਕ ਪ੍ਰੋਗਰਾਮਿੰਗ ਹੁੰਦੀ ਹੈ ਕਿ ਅਲਰਜਿਕ ਤਾਂ ਹੁੰਦੀ ਹੈਗੀ ਹੈ, ਪਰ ਕਈ ਫੈਕਟਰ ਹੈ ਉਹਨਾਂ ਨੂੰ ਇਹ ਚੀਜ਼ ਵਧਾਉਂਦੇ ਹੈ, ਜਿਵੇਂ ਕਿ ਉਹਨਾਂ ਨੂੰ ਕੋਈ ਵਾਇਰਸ ਇਨਫੈਕਸ਼ਨ ਹੋਈ ਤੇ ਉਹ ਜਿਹੜੇ ਪਰਸਿਸਟ ਕਰਕੇ ਉਹ ਦਮਾ ਹੋਣੀ ਸ਼ੁਰੂ ਹੋ ਗਈ ਹੈ। ਇਹ ਚੀਜ਼ ਸਪੈਸ਼ਲੀ ਲੇਡੀਜ਼ ਜ਼ਿਆਦਾ ਹੁੰਦੀ ਹੈਗੀ ਹੈ। ਠੀਕ ਹੈ, ਫਿਰ ਪੋਲੂਸ਼ਨ ਦਾ ਐਕਸਪੋਜ਼ਰ ਬਹੁਤ ਜ਼ਿਆਦਾ ਹੋ ਰਿਹਾ ਹੈ, ਆਕੂਪੇਸ਼ਨ ਐਕਸਪੋਜ਼ਰ ਬਹੁਤ ਜ਼ਿਆਦਾ ਹੋ ਰਿਹਾ ਹੈ, ਜਿਹੜੀ ਇਹ ਚੀਜ਼ ਅਡਲਟ ਔਨਸੈਟ ਐਸਮਾ ਵਧਾਉਂਦੀ ਹੈਗੀ ਹੈ।
ਜੀ, ਡਾਕਟਰ ਸਾਹਿਬ, ਅਸਥਮਾ ਦੀ ਬਿਮਾਰੀ, ਦਮੇ ਦੀ ਬਿਮਾਰੀ ਕੀ ਕੰਟੇਜੀਅਸ ਹੁੰਦੀ ਹੈ? ਮਤਲਬ ਇਹ ਇੱਕ ਬੰਦੇ ਤੋਂ ਦੂਜੇ ਬੰਦੇ ਨੂੰ ਫੈਲ ਸਕਦੀ ਹੈ?
ਇਹ ਕੁਐਸਚਨ ਮੈਨੂੰ ਲੱਗਦਾ ਕਿ ਹਰੇਕ ਪੇਸ਼ੈਂਟ ਆ ਕੇ ਮੈਨੂੰ ਪੁੱਛਦਾ ਕਿ ਸਾਡੇ ਘਰ ਵਿੱਚ ਬੰਦੇ ਨੂੰ ਐਸਮਾ ਹੈ, ਬਾਕੀ ਬੱਚੇ ਜਾ ਸਕਦੇ ਕਿ ਨਹੀਂ? ਦੇਖੋ, ਜਿਹੜੇ ਦਮਾ ਹੈਗੀ ਹੈ, ਇਹ ਜੈਨੇਟਿਕ ਬਿਮਾਰੀ ਹੈਗੀ ਹੈ। ਜੈਨੇਟਿਕ ਬਿਮਾਰੀ ਹੈ ਕਿ ਆਪਣੇ ਪੇਰੈਂਟਸ ਤੋਂ ਇਹਦੇ ਜੀਨ ਬੱਚਿਆਂ ਨੂੰ ਜਾਂਦੇ ਹੈਗੇ ਆ। ਤਾਂ ਜੈਨੇਟਿਕ ਮਤਲਬ ਇਹ ਨਹੀਂ ਕਿ ਹਰੇਕ ਜੇ ਪੇਰੈਂਟਸ ਨੂੰ ਦਮਾ ਹੈ ਤਾਂ ਬੱਚੇ ਨੂੰ ਵੀ ਹੋਊਗਾ। ਜੇ ਇੱਕ ਪੇਰੈਂਟ ਨੂੰ ਦਮਾ ਹੈ ਤਾਂ 25% ਬੱਚੇ ਨੂੰ ਚਾਂਸ ਹੈ, ਤੇ ਦੋ ਪੇਰੈਂਟਸ ਨੂੰ ਦਮਾ ਹੈ ਤਾਂ 50% ਚਾਂਸ ਹੈਗਾ। ਤਾਂ ਜਿਹੜੇ ਬੱਚੇ ਨੂੰ ਅਲਰਜਿਕ ਹੈ, ਕੁਝ ਇਨਵਾਇਰਨਮੈਂਟ ਚੀਜ਼ਾਂ ਉਹ 'ਤੇ ਇਫੈਕਟ ਕਰਦੀਆਂ ਤਾਂ ਉਹਨੂੰ ਦਮਾ ਹੋ ਜਾਂਦਾ ਹੈ।
ਪਰ ਇਹ ਦਮਾ ਇੱਕ ਤੋਂ ਦੂਜੇ ਬੱਚੇ ਨੂੰ ਨਹੀਂ ਫੈਲਦਾ ਜਾਂ ਇੱਕ ਤੋਂ, ਹਾਂ।
ਨਹੀਂ ਫੈਲਦਾ। ਡਾਕਟਰ ਸਾਹਿਬ, ਇੱਥੇ ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹਾਂਗੀ। ਤੁਸੀਂ ਕਿਹਾ ਕਿ ਅਸਥਮਾ ਯਾਨੀ ਦਮਾ ਜੋ ਹੈ ਇੱਕ ਜੈਨੇਟਿਕ ਬਿਮਾਰੀ ਹੈ। ਡਾਕਟਰ ਸਾਹਿਬ, ਅਕਸਰ ਮਰੀਜ਼ ਸਾਡੇ ਕੋਲ ਆਉਂਦੇ ਪੇਰੈਂਟਸ ਕਿ ਜਿਹਦੇ ਉਹ ਕਹਿੰਦੇ ਸਾਡੇ ਪਹਿਲੇ ਬੱਚੇ ਨੂੰ ਅਸਥਮਾ ਹੈ, ਹੁਣ ਅਸੀਂ ਸੈਕਿੰਡ ਬੇਬੀ ਪਲਾਨ ਕਰ ਰਹੇ ਹਾਂ, ਤੇ ਇਦਾਂ ਦਾ ਕੀ ਕੀਤਾ ਜਾਏ ਕਿਉਂਕਿ ਹੁਣ ਪਤਾ ਚੱਲ ਗਿਆ ਕਿ ਫੈਮਿਲੀ ਵਿੱਚ ਜਾਂ ਮਾਪਿਓ ਨੂੰ ਅਸਥਮਾ ਹੈਗਾ ਤੇ ਇਸ ਬੱਚੇ ਨੂੰ ਦਮਾ ਨਾ ਹੋਵੇ? ਇਦਾਂ ਦਾ ਕੁਝ ਕਾਰਗਰ ਇਲਾਜ ਹੈਗਾ ਜਿਹੜਾ ਪਹਿਲੇ ਹੀ ਟ੍ਰੀਟਮੈਂਟ ਕੀਤਾ ਜਾ ਸਕੇ ਕਿ ਆਉਣ ਵਾਲੇ ਬੱਚੇ ਨੂੰ ਦਮੇ ਦੀ ਜਾਂ ਐਲਰਜੀ ਦੀ ਪ੍ਰੋਬਲਮਸ ਨਾ ਹੋਣ?
ਦੇਖੋ, ਇਹਦੇ ਵਿੱਚ ਇਹ ਹੈ ਕਿ ਦੇਖੋ, ਜੈਨੇਟਿਕ ਬਿਮਾਰੀ ਆਪਾਂ ਜੀਨਸ ਟਰਾਂਸਫਰ ਤਾਂ ਨਹੀਂ ਰੋਕ ਸਕਦੇ ਆਪਾਂ ਬੱਚੇ ਨੂੰ ਜਾਣ 'ਚ। ਹਾਂ, ਕਈ ਚੀਜ਼ਾਂ ਹੈਗੇ ਜਿਹੜੇ ਮਦਰ ਹੈਗੇ ਆ, ਜੇ ਪ੍ਰੈਗਨੈਂਸੀ ਹੈ, ਪ੍ਰੈਗਨੈਂਸੀ 'ਚ ਉਹ ਸਮੋਕਿੰਗ ਕਰਦੇ ਆ ਜਾਂ ਨਾਲ ਵਾਲੇ ਬੰਦੇ ਸਮੋਕਿੰਗ ਕਰਦੇ ਹੈਗੇ ਆ। ਜੇ ਪ੍ਰੈਗਨੈਂਸੀ ਸਪੈਸ਼ਲ ਲੇਡੀਜ਼ ਨੂੰ ਦਮੇ ਦੀ ਸ਼ਿਕਾਇਤ ਰਹਿੰਦੀ ਜਿਹੜੀ ਕੰਟਰੋਲ ਨਹੀਂ ਹੋ ਰਹੀ ਹੈਗੀ, ਠੀਕ ਹੈ, ਮਦਰ ਨੂੰ ਵਿਟਾਮਿਨ ਡੀ ਘੱਟ ਮਿਲ ਰਿਹਾ ਹੈਗਾ ਪ੍ਰੈਗਨੈਂਸੀ 'ਚ, ਫਿਰ ਜਿਹੜਾ ਉਹਦੀ ਡਿਲੀਵਰੀ ਹੋਈ ਹੈ, ਜੇ ਪੇਟ ਰਾਹੀਂ ਮਤਲਬ ਸਿਜ਼ੇਰੀਅਨ ਸੈਕਸ਼ਨ ਹੋਇਆ, ਉਹ ਦਮੇ ਨੂੰ ਵਧਾਉਂਦੀ ਹੈਗੀ ਹੈ। ਤੇ ਸਪੈਸ਼ਲੀ ਜੇ ਬੱਚਾ ਹੋਇਆ, ਉਹਨੂੰ ਤੁਸੀਂ ਬ੍ਰੈਸਟ ਫੀਡ ਨਹੀਂ ਕਰਦੇ ਹੈਗੇ, ਤਾਂ ਉਹਦੇ ਦਮੇ ਦੇ ਚਾਂਸ ਵੱਧ ਜਾਂਦੇ ਹੈਗੇ ਆ। ਮਤਲਬ ਛੋਟੀ ਛੋਟੀ ਗੱਲਾਂ ਹੈਗੀਆਂ, ਮਤਲਬ ਕਿ ਜਿਹੜੇ ਇਹ ਚੀਜ਼ ਮਦਰ ਤੋਂ ਬੱਚੇ ਨੂੰ ਦਮਾ ਵਧਾਉਂਦੇ ਹੈਗੇ।
ਵਧਾਉਂਦੇ। ਬਹੁਤ ਹੀ ਅੱਛਾ ਪੁਆਇੰਟ ਡਾਕਟਰ ਮੋਦੀ ਨੇ ਦੱਸਿਆ ਕਿ ਜਿਨ੍ਹਾਂ ਬੱਚਿਆਂ ਨੂੰ ਜਾਂ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਆਪਣਾ ਦੁੱਧ ਨਹੀਂ ਪਿਲਾਉਂਦੀਆਂ, ਬ੍ਰੈਸਟ ਫੀਡ ਨਹੀਂ ਕਰਾਉਂਦੀਆਂ, ਇੱਕ ਬਹੁਤ ਵੱਡਾ ਫੈਕਟਰ ਹੈਗਾ ਬੱਚਿਆਂ ਵਿੱਚ ਢੇਰ ਸਾਰੀਆਂ ਬਿਮਾਰੀਆਂ ਹੋਣ ਦਾ। ਤੇ ਜੇ ਇੱਕ ਮਾਂ ਆਪਣੇ ਬੱਚੇ ਨੂੰ ਬ੍ਰੈਸਟ ਫੀਡ ਕਰਾਉਂਦੀ ਹੈ ਤੇ ਕਈ ਬਿਮਾਰੀਆਂ ਤੋਂ, ਇਨਕਲੂਡਿੰਗ ਅਸਥਮਾ, ਦਮਾ, ਐਲਰਜੀਜ਼ ਤੇ ਨਿਊਮੋਨੀਆ ਤੋਂ ਬੱਚੇ ਨੂੰ ਬਚਾਇਆ ਜਾ ਸਕਦਾ ਹੈ। ਤੇ ਅੱਜ ਇਸ ਸਟੇਜ ਤੋਂ ਮੈਂ ਇਹੀ ਰਿਕੁਐਸਟ ਕਰਾਂਗੀ ਸਾਰੀਆਂ ਨਵੀਆਂ ਮਾਵਾਂ ਨੂੰ ਕਿ ਘੱਟੋ ਘੱਟ 2 ਸਾਲ ਤੱਕ ਬੱਚੇ ਨੂੰ ਆਪਣਾ ਦੁੱਧ ਜ਼ਰੂਰ ਪਿਲਾਓ। ਡਾਕਟਰ ਸਾਹਿਬ, ਸਿੰਪਟਮਸ ਕੀ ਹੁੰਦੇ ਨੇ ਅਸਥਮਾ ਦਮੇ ਦੇ?
ਜਿਹੜੇ ਐਸਥਮਾ ਦਮੇ ਦੇ ਸਿੰਪਟਮ ਹੈਗੇ ਆ, ਜਿਹੜੇ ਬੱਚੇ 'ਚ ਤੇ ਵੱਡੇ 'ਚ ਥੋੜ੍ਹੇ ਅਲੱਗ ਹੁੰਦੇ ਹੈਗੇ ਆ। ਹੁਣ ਜਿਹੜੇ ਬੱਚੇ ਹੈ, ਉਹਨਾਂ ਵਿੱਚ ਕੀ ਹੁੰਦਾ ਕਿ ਜ਼ੁਕਾਮ ਹੁੰਦਾ ਹੈ, ਜਲਦੀ ਠੀਕ ਨਹੀਂ ਹੁੰਦਾ, ਛਾਤੀ ਨੂੰ ਫੜ ਲੈਂਦਾ ਹੈ ਤੇ ਕਾਫੀ ਕਾਫੀ ਦਿਨ ਉਹ ਖਾਂਸੀ ਚੱਲਦੀ ਰਹਿੰਦੀ ਹੈ। ਕਿਉਂਕਿ ਬੱਚੇ ਹੈ, ਬਲਗਮ ਨਹੀਂ ਨਿਕਾਲ ਸਕਦੇ, ਉੱਥੇ ਇਕੱਠੇ ਕਰਦੇ ਰਹਿੰਦੇ ਹੈਗੇ ਆ, ਤਾਂ ਛਾਤੀ ਉਹਨਾਂ ਬਹੁਤ ਖੜਕਦੀ ਹੈਗੀ ਹੈ। ਤੇ ਛਾਤੀ ਵਿੱਚ ਸੀਟੇ, ਸਾਹ ਔਖਾ ਹੁੰਦਾ ਹੈ, ਸੀਟੇ ਵਰਗੀ ਆਵਾਜ਼ ਆਉਂਦੀ ਹੈ। ਉਹਨਾਂ ਵੇਟ ਨਹੀਂ ਵੱਧਦਾ ਤੇ ਜਦੋਂ ਸਾਹ ਲੈਂਦੇ ਆ, ਨੱਕ ਫੁੱਲਣ ਲੱਗ ਜਾਂਦਾ, ਦਮਾ ਵੱਧ ਜਾਂਦਾ ਹੈਗਾ।
ਡਾਕਟਰ ਸਾਹਿਬ, ਆਪਾਂ ਗੱਲਬਾਤ ਜਾਰੀ ਰੱਖਦੇ ਹਾਂ। ਇੱਕ ਦਰਸ਼ਕ ਜੁੜੇ ਨੇ ਸਾਡੇ ਨਾਲ। ਹੈਲੋ, ਹੈਲੋ, ਹੈਲੋ।
ਸੁਣਦੀ ਮੈਨੂੰ? ਸੁਣਦੀ ਆਵਾਜ਼ ਮੈਨੂੰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਟੂਡੀਓ ਵਿੱਚ। ਕੀ ਪੁੱਛਣਾ ਚਾਹੁੰਦੇ ਹੋ ਤੁਸੀਂ?
ਮਿਹਰਬਾਨੀ। ਮੈਂ ਡਾਕਟਰ ਸਾਹਿਬ ਨੂੰ ਪੁੱਛਣਾ, ਮੈਨੂੰ ਨਾ ਸਾਹ ਦੀ ਪ੍ਰੋਬਲਮ ਬੜੀ ਰਹਿੰਦੀ ਆ, 25-30 ਸਾਲ ਤੋਂ ਆ।
ਡਾਕਟਰ ਸਾਹਿਬ, ਦਰਸ਼ਕ ਨੂੰ ਸਾਹ ਦੀ ਬੜੀ
ਤੁਹਾਡੀ ਉਮਰ ਕਿੰਨੀ ਹੈਗੀ ਹੈ?
ਮੇਰਾ ਇਲਾਜ ਵੀ ਤੁਹਾਡੇ ਹਸਪੀਟਲ ਚ ਇਲਾਜ ਦੇ ਵੀ ਤੋਂ।
ਜੀ, ਤੁਹਾਡੀ ਉਮਰ ਕਿੰਨੀ ਹੈ ਡਾਕਟਰ ਸਾਹਿਬ? ਉਹਨਾਂ ਨੂੰ ਸਾਹ ਦੀ ਪ੍ਰੋਬਲਮ।
ਦੇਖੋ, ਜਿਹੜੀ ਸਾਹ ਦੀ ਤਕਲੀਫ ਹੁੰਦੀ ਹੈ, ਵੈਸੇ ਜਿਹੜੀ ਇੰਨੀ ਪੁਰਾਣੀ ਹੈ, ਦਮਾ ਕਰਕੇ ਹੀ ਹੁੰਦੀ ਹੈ, ਬਟ ਕੁਝ ਬਿਮਾਰੀਆਂ ਹੋਰ ਵੀ ਹੁੰਦੀਆਂ ਜਿਹਨੂੰ ਆਪਾਂ COPD ਕਹਿੰਦੇ ਆ। ਜਦੋਂ ਸਪੈਸ਼ਲੀ ਪੇਸ਼ੈਂਟ ਕੋਈ ਸਮੋਕਿੰਗ ਕਰਦਾ ਹੈਗਾ ਹੋਰ ਹੈ, ਤਾਂ ਉਹਦੇ ਕਰਕੇ COPD ਬਿਮਾਰੀ ਹੁੰਦੀ ਹੈ, ਉਹ ਵੀ ਲੰਬੀ ਚੱਲਦੀ ਹੈਗੀ ਹੈ। ਪਰ ਜਿਹੜੀ ਹੁਣ ਦਮਾ ਹੈਗੀ ਹੈ, ਉਹੀ ਹੈ ਕਿ ਦਮਾ ਲੰਬੇ ਸਮੇਂ ਤੱਕ ਚੱਲਣ ਵਾਲੀ ਬਿਮਾਰੀ ਹੈਗੀ ਹੈ। ਜੇ ਇਹਦਾ ਸਹੀ ਇਲਾਜ ਸ਼ੁਰੂ ਚੋਂ ਹੀ ਨਾ ਕੀਤਾ ਜਾਵੇ ਤੇ ਇਹਨੂੰ ਕੰਟਰੋਲ ਨਾ ਕੀਤਾ ਜਾਵੇ, ਤਾਂ ਇਹ ਪ੍ਰੋਬਲਮ ਚੱਲਦੀ ਰਹਿੰਦੀ ਹੈਗੀ ਹੈ। ਤਾਂ ਜੇ ਤੁਹਾਡੀ 30 ਸਾਲ ਦਾ ਪ੍ਰੋਬਲਮ ਹੈ, ਹੋ ਸਕਦਾ ਤੁਸੀਂ ਦਵਾਈ ਜ਼ਿਆਦਾ ਪ੍ਰੋਪਰ ਨਹੀਂ ਖਾ ਰਹੇ ਹੈਗੇ ਜਾਂ ਪ੍ਰੋਪਰ ਚੈੱਕਅਪ ਨਹੀਂ ਕਰਵਾ ਰਹੇ। ਜੇ ਇੱਕ ਵਾਰ ਪ੍ਰੋਪਰ ਚੈੱਕਅਪ ਕਰਵਾ ਕੇ ਆਪਣਾ ਤੁਸੀਂ ਇਲਾਜ ਸ਼ੁਰੂ ਕਰੋਗੇ, ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਪ੍ਰੋਬਲਮ ਰਹੂਗੀ ਐਂਡ ਤੁਹਾਡੀ ਦਵਾਈਆਂ ਵੀ ਬੰਦ ਹੋ ਸਕਦੀ ਹੈਗੀ ਹੈ।
ਜੀ ਡਾਕਟਰ ਸਾਹਿਬ, ਸਮਾਂ ਘੱਟ ਰਹਿ ਗਿਆ ਹੈ, ਬਹੁਤ ਕੁਝ ਪੁੱਛਣਾ ਚਾਹੁੰਦੀ ਹਾਂ। ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਪੁੱਛਣਾ ਚਾਹੁੰਦੀ ਹਾਂ, ਇਨਹੇਲਰ। ਜਦੋਂ ਵੀ ਆਪਾਂ ਡਾਕਟਰਸ ਡਾਇਗਨੋਸ ਕਰਦੇ ਹਾਂ ਕਿ ਮਰੀਜ਼ ਨੂੰ ਦਮਾ ਹੈਗਾ, ਤੇ ਆਪਾਂ ਉਹਨਾਂ ਨੂੰ ਐਡਵਾਈਸ ਕਰਦੇ ਹਾਂ ਕਿ ਤੁਹਾਨੂੰ ਇਨਹੇਲਰ, ਯਾਨੀ ਕਿ ਕਾਮਨ ਲੈਂਗੁਏਜ ਵਿੱਚ ਕਹੀਏ ਤਾਂ ਪੰਪ ਲੈਣਾ ਪਏਗਾ। ਬਸ ਇਹ ਸੁਣਦੇ ਹੀ ਮਰੀਜ਼ ਜਿਹੜਾ ਹੈਗਾ ਡਾਕਟਰ ਬਦਲ ਦਿੰਦਾ ਹੈ। ਡਾਕਟਰ ਮਰੀਜ਼ ਨੂੰ ਲੱਗਦਾ ਹੈ ਕਿ ਇਹ ਪੰਪ ਜੇ ਸ਼ੁਰੂ ਕੀਤਾ ਅਸੀਂ ਤੇ ਇਹ ਜ਼ਿੰਦਗੀ ਭਰ ਲਈ ਲੈਣਾ ਪੈਣਾ, ਇਹਦੀ ਆਦਤ ਪੈ ਜਾਂਦੀ ਹੈ। ਡਾਕਟਰ ਸਾਹਿਬ, ਇਹ ਕਿੰਨੀ ਸੱਚਾਈ ਹੈ ਇਹਦੇ ਵਿੱਚ?
ਦੇਖੋ, ਇਹ ਕੁਐਸਚਨ ਬਿਲਕੁਲ ਰੈਲੇਵੈਂਟ ਬਹੁਤ ਕੁਐਸਚਨ ਹੈ ਕਿ ਹਰ ਇੱਕ ਪੇਸ਼ੈਂਟ ਨੂੰ ਹੁੰਦਾ ਕਿ ਇਨਹੇਲਰ ਪਤਾ ਨਹੀਂ ਕੀ ਮਤਲਬ ਆਦਤ ਪੈ ਜਾਣੀ ਹੈ, ਪਤਾ ਨਹੀਂ।
ਆਦਤ ਪੈ ਜਾਣੀ ਹੈ ਤਾਂ ਉਮਰ ਲੈਣਾ ਪੈਣਾ।
ਹਾਂ, ਤਾਂ ਦੇਖੋ, ਆਪਾਂ ਨੂੰ ਹੁਣ ਦਮੇ ਵਿੱਚ ਕੀ ਹੁੰਦਾ ਕਿ ਸਾਹ ਦੀ ਨਾਲੀਆਂ ਵਿੱਚ ਸੋਜਿਸ਼ ਹੈਗੀ ਹੈ ਤੇ ਆਪਾਂ ਨੇ ਦਵਾਈ ਉੱਥੋਂ ਪਹੁੰਚਾਉਣੀ ਹੈਗੀ ਹੈ। ਤੇ ਇੱਕ ਇਨਹੇਲਰ ਐਸਾ ਤਰੀਕਾ ਹੈ ਕਿ ਆਪਾਂ ਸਾਹ ਦੇ ਰਾਹੀਂ, ਨੱਕ ਮੂੰਹ ਰਾਹੀਂ ਸਿੱਧਾ ਫੇਫੜੇ ਵਿੱਚ, ਸਾਹ ਦੀ ਨਾਲੀ ਵਿੱਚ ਦਵਾਈ ਪਹੁੰਚਾ ਰਹੇ ਹਾਂ, ਜਿੱਥੋਂ ਅੰਦਰੋਂ ਉਹ ਕੰਮ ਕਰਕੇ ਸਾਰੀ ਸੋਜਿਸ਼ ਖਤਮ ਕਰ ਰਹੀ ਹੈਗੀ ਹੈ, ਉਹਨੂੰ ਰਿਪੇਅਰ ਕਰ ਰਹੀ ਹੈਗੀ ਹੈ, ਠੀਕ ਹੈ, ਮਸਲ ਨੂੰ ਰਿਲੈਕਸ ਕਰ ਰਹੀ ਹੈਗੀ ਹੈ ਤੇ ਗਿਲਟੇ ਜਿਹੜੇ ਥੁੱਕ ਬਣਾਉਂਦੀ ਹੈ ਉਹਨੂੰ ਕੰਟਰੋਲ ਕਰ ਰਹੀ ਹੈਗੀ ਹੈ। ਹੁਣ ਜੇ ਆਪਾਂ ਸਿਰਪ ਗੋਲੀ ਦਈਏ, ਉਹ ਸਿਰਪ ਗੋਲੀ ਹੈ, ਪਹਿਲਾਂ ਮੂੰਹ 'ਚ ਜਾਊਗੀ, ਪੇਟ ਵਿੱਚ ਜਾਊਗੀ, ਪੇਟ 'ਚ ਸਾਰੇ ਘੁਲ ਕੇ ਖੂਨ 'ਚ ਜਾਏਗੀ, ਸਾਰੀ ਬੋਡੀ 'ਚ ਫੈਲੇਗੀ।
ਫਿਰ ਫੇਫੜੇ ਤੱਕ ਪਹੁੰਚੇਗੀ, ਜੀ।
ਤਾਂ ਜੇ 100 ਹਿੱਸੇ ਦੇਵਾਂਗੇ ਤਾਂ ਕੁਝ ਹਿੱਸਾ ਹੀ ਫੇਫੜੇ ਨੂੰ ਪਹੁੰਚੇਗਾ ਤੇ ਬਾਕੀ ਬੋਡੀ ਨੂੰ ਨੁਕਸਾਨ ਨਹੀਂ ਦੇ ਰਹੀ ਹੈਗੀ ਹੈ।
ਜੀ, ਮਤਲਬ ਜਿਹੜੀ ਚੀਜ਼ ਨੂੰ ਨਹੀਂ ਲੋੜ, ਉੱਥੇ ਵੀ ਉਹ ਦਵਾਈ ਪਹੁੰਚ ਰਹੀ ਹੈ ਔਰ ਜਿੰਨੂੰ ਚਾਹੀਦੀ ਹੈ ਉੱਥੇ ਘੱਟ ਮਾਤਰਾ 'ਚ ਪਹੁੰਚ ਰਹੀ
ਔਰ ਬਾਕੀ ਬਾਹਰਲੇ ਕੰਟਰੀ ਪੇਸ਼ੈਂਟ ਕਹਿੰਦੇ ਕਿ ਸਾਨੂੰ ਇਨਹੇਲਰ ਹੀ ਦਿਓ, ਗੋਲੀਆਂ ਸਿਰਪ ਨਾ ਦਿਓ।
ਦਿਓ। ਜੀ, ਤੇ ਬਹੁਤ ਹੀ ਅੱਛੀ ਗੱਲ ਡਾਕਟਰ ਸਾਹਿਬ ਨੇ ਦੱਸੀ। ਜੇ ਦਮਾ ਡਾਇਗਨੋਸ ਹੁੰਦਾ ਹੈ, ਅਸਥਮਾ ਡਾਇਗਨੋਸ ਹੁੰਦਾ ਹੈ, ਤੇ ਜੇ ਡਾਕਟਰ ਤੁਹਾਨੂੰ ਇਨਹੇਲਰ ਯਾਨੀ ਕਿ ਪੰਪ ਐਡਵਾਈਸ ਕਰਦੇ ਹੈ ਤੇ ਉਹ ਲੈਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਰੈਗੂਲਰ ਡਾਕਟਰ ਦੀ ਸਲਾਹ ਤੋਂ ਚੱਲੋਗੇ ਤੇ ਅਸਥਮਾ ਬਿਮਾਰੀ ਤੋਂ ਇਲਾਜ ਪੂਰਾ ਕਿਉਰੇਬਲ ਆਪਾਂ ਕਰ ਸਕਦੇ ਹਾਂ। ਡਾਕਟਰ ਸਾਹਿਬ, ਬਹੁਤ ਹੀ ਅੱਛੀ ਤੁਸੀਂ ਨੌਲੇਜ ਸਾਡੇ ਦਰਸ਼ਕਾਂ ਨੂੰ ਦਿੱਤੀ। ਆਪਣਾ ਕੀਮਤੀ ਸਮੇਂ ਕੱਢ ਕੇ ਤੁਸੀਂ ਸਾਡੇ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਨਮਸਕਾਰ।